ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਜਿਹੜੀ ਬਾਣੀ ਹੈ, ਦਸਮ ਦੀ ਬਾਣੀ ਹੈ, ਅੱਜ ਵੀ ਜੇ ਕੋਈ ਪਿਆਰ ਭਾਵਨਾ ਦੇ ਨਾਲ ਇਸ ਬਾਣੀ ਨੂੰ ਪੜ੍ਹੇ, ਸੁਣੇ, ਵਿਚਾਰੇ, ਤੇ ਦੋਵੇਂ ਗੁਣ ਉਹਦੇ ਵਿੱਚ ਭਰੇ ਜਾਂਦੇ ਆ। ਉਹ ਸੰਤ ਵੀ ਬਣ ਜਾਂਦਾ ਹੈ, ਉਹ ਸਿਪਾਹੀ ਵੀ ਬਣ ਜਾਂਦਾ ਹੈ। ਬਸ ਲੋੜ ਹੈ ਇਸ ਬਾਣੀ ਨੂੰ ਸਮਝਣ ਦੀ, ਨਾ ਕਿ ਇਸ ਬਾਣੀ ਦੇ ਉੱਪਰ ਕਿੰਤੂ ਕਰਨ ਦੀ। ਤੋ ਮੈਂ ਜੋ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਸਾਧ ਸੰਗਤ ਜੀ, ਇਹ ਬਾਣੀ ਸੰਤ ਵੀ ਬਣਾਉਂਦੀ ਹੈ, ਸਿਪਾਹੀ ਵੀ ਬਣਾਉਂਦੀ ਹੈ। ਦਸਮ ਗ੍ਰੰਥ ਦੀ ਬਾਣੀ ਨੂੰ ਅੱਜ ਸਮਝਣ ਦੀ ਲੋੜ ਹੈ, ਗਹਿਰਾਈ ਤੱਕ ਜਾਣ ਦੀ ਲੋੜ ਹੈ, ਵਿਚਾਰ ਕਰਨ ਦੀ ਲੋੜ ਹੈ। ਬਾਣੀ ਤੇ ਕਿੰਤੂ ਕਰਨ ਦੀ ਲੋੜ ਨਹੀਂ ਹੈ। ਦਸਮ ਦੀ ਬਾਣੀ ਨੂੰ ਸਮਝਣ ਵਾਸਤੇ ਮੱਤ ਬੁੱਧ ਚਾਹੀਦੀ ਹੈ। ਸੋ ਜਿਹੜੀ ਦਸਮ ਗ੍ਰੰਥ ਦੀ ਬਾਣੀ ਹੈ, ਜਦੋਂ ਇਸ ਨੂੰ ਕੋਈ ਪਿਆਰ ਦੇ ਨਾਲ ਪੜ੍ਹਦਾ ਹੈ, ਭਾਵਨਾ ਦੇ ਨਾਲ ਪੜ੍ਹਦਾ, ਵਿਚਾਰਦਾ ਹੈ, ਸੁਣਦਾ ਹੈ ਨਾ, ਤੇ ਦਸਮ ਗ੍ਰੰਥ ਦੀ ਬਾਣੀ ਦਾ ਇੱਕ ਵੱਡਾ ਗੁਣ ਹੈ ਕਿ ਪੜ੍ਹਨ ਵਾਲੇ ਨੂੰ ਉਹ ਸੰਤ ਵੀ ਬਣਾ ਦਿੰਦੀ ਹੈ, ਸਿਪਾਹੀ ਵੀ ਬਣਾ ਦਿੰਦੀ ਹੈ। ਕਿਉਂਕਿ ਦਸਮ ਦੀ ਬਾਣੀ ਲਿਖੀ ਕਿਹਨੇ ਹੈ? ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਸੰਤ ਵੀ ਆ, ਸਿਪਾਹੀ ਵੀ ਆ। ਇਤਿਹਾਸ ਪੜ੍ਹੋ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੇ ਇੱਕ ਸੰਤ ਤੇ ਨਿਗਾਹ ਪਈ ਤੇ ਉਹ ਸਿਪਾਹੀ ਬਣ ਗਿਆ। ਸੰਤ ਕੌਣ ਸੀ? ਮਾਧੋ ਦਾਸ ਬੈਰਾਗੀ ਸੰਤ ਹੀ ਸੀ। ਤੇ ਜਦੋਂ ਮਾਧੋ ਦਾਸ ਬੈਰਾਗੀ ਤੇ ਦ੍ਰਿਸ਼ਟੀ ਪਈ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਉਸ ਮਾਧੋ ਦਾਸ ਬੈਰਾਗੀ ਸੰਤ ਨੂੰ ਸਿਪਾਹੀ ਬਣਾ ਦਿੱਤਾ। ਐਸਾ ਸਿਪਾਹੀ ਫਿਰ ਬਣਾਇਆ ਜਿਸ ਨੇ ਆ ਕੇ ਸਰਹੰਦ ਨੂੰ ਉਜਾੜ ਦਿੱਤਾ। ਅੱਖਾਂ 'ਚ ਵਸਾ ਕੇ ਤਸਵੀਰ ਖੂਨੀ ਕੰਧ ਦੀ, ਇੱਟ ਨਾਲ ਇੱਟ ਖੜਕਾਊਂ ਮੈਂ ਅੱਜ ਸਰਹੰਦ ਦੀ। ਤੇ ਵਾਕਿਆ ਉਹਨੇ ਇੱਟ ਨਾਲ ਇੱਟ ਖੜਕਾ ਕੇ ਵੀ ਵਿਖਾਲੀ। ਗੁਰੂ ਨਾਨਕ ਦੇ ਨਾਮ ਦਾ ਉਹਨੇ ਸਿੱਕਾ ਜਾਰੀ ਕੀਤਾ, ਖਾਲਸਾ ਰਾਜ ਉਹਨੇ ਕਾਇਮ ਕੀਤਾ। ਸੰਤ ਸੀ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਨਿਗਾਹ ਥੱਲੇ ਆਇਆ ਤੇ ਸੰਤ ਸਿਪਾਹੀ ਹੋ ਗਿਆ। ਇਤਿਹਾਸ ਪੜ੍ਹੋ ਤੇ ਸਾਧ ਸੰਗਤ ਜੀ, ਨਸੀਰਾਂ ਬੇਗਮ, ਪੀਰ ਬੁੱਧੂ ਸ਼ਾਹ ਦੀ ਘਰਵਾਲੀ ਨਸੀਰਾਂ ਬੇਗਮ, ਇਹਦਾ ਭਾਈ ਸੈਦ ਖਾਂ, ਇਹ ਇੱਕ ਪ੍ਰਤੱਗਿਆ ਪ੍ਰਣ ਕਰਕੇ ਚੱਲਿਆ ਸੀ। ਪਹਾੜੀ ਰਾਜਿਆਂ ਦੀ ਸਭਾ ਵਿੱਚ ਇਹਨੇ ਨੰਗੀ ਤਲਵਾਰ ਤੋਂ ਪਾਨਾਂ ਦਾ ਬੀੜਾ ਚੱਬ ਕੇ ਪ੍ਰਤੱਗਿਆ ਪ੍ਰਣ ਕੀਤਾ ਸੀ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜਾਂ ਤੇ ਮੈਂ ਬੰਦੀ ਬਣਾ ਕੇ ਲੈ ਕੇ ਆਵਾਂਗਾ ਜਾਂ ਫਿਰ ਉਸ ਨੂੰ ਉੱਥੇ ਮਾਰ ਕੇ ਆਵਾਂਗਾ। ਐਸੀ ਪ੍ਰਤੱਗਿਆ ਕਰਕੇ ਚੱਲਿਆ ਸੀ ਸੈਦ ਖਾਨ ਤੇ ਜਾਂਦਾ ਜਾਂਦਾ ਸਢੌਰੇ ਥਾਣੀ ਲੰਘ ਕੇ ਗਿਆ। ਨਸੀਰਾਂ ਬੇਗਮ ਆਪਣੀ ਭੈਣ ਨੂੰ ਮਿਲਿਆ। ਭੈਣ ਬੜੀ ਖੁਸ਼ ਤੇ ਪੁੱਛਦੀ ਐ, ਵੀਰਾ ਕਿੱਧਰ ਚੜ੍ਹਾਈ ਕੀਤੀ ਐ? ਸੁੱਖ ਨਾਲ ਬੜੀਆਂ ਮੇਰਾ ਵੀਰ ਫੌਜਾਂ ਲੈ ਕੇ ਆਇਆ। ਤੇ ਕਹਿੰਦਾ, ਭੈਣੇ ਮੈਂ ਚੱਲਿਆ ਆਨੰਦਪੁਰ ਸਾਹਿਬ।
ਅਨੰਦਪੁਰ ਵਾਲੇ ਗੁਰੂ ਗੋਬਿੰਦ ਸਿੰਘ ਨੂੰ ਜਾਂ ਤੇ ਫੜ ਕੇ ਲਿਆਉਣਾ ਤੇ ਜਾਂ ਫਿਰ ਉਹਨੂੰ ਮੈਂ ਉੱਥੇ ਕਤਲ ਕਰਕੇ ਆਉਣਾ, ਮਾਰ ਕੇ ਆਉਣਾ। ਉਹ ਭਾਵਨਾ ਵਾਲੀ ਸ਼ਰਧਾਲੂ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਕਮਲਾਂ ਦੀ ਭੌਰੀ ਸੀ, ਪ੍ਰੀਤਵਾਨ ਸੀ। ਕਹਿੰਦੀ ਨਾ ਵੀਰਾ, ਇਸ ਤਰ੍ਹਾਂ ਨਾ ਕਰ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਖੁਦ ਖੁਦਾ ਨੇ, ਉਹਨਾਂ ਨਾਲ ਮੱਥਾ ਨਾ ਲਾ। ਕਹਿੰਦਾ ਨਹੀਂ, ਮੈਂ ਬੰਨ੍ਹ ਕੇ ਲਿਆਉਣਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕੋਈ ਨਹੀਂ ਬੰਨ੍ਹ ਸਕਦਾ, ਤੂੰ ਬੰਨ੍ਹਣ ਦੀਆਂ ਗੱਲਾਂ ਨਾ ਕਰ, ਤੈਨੂੰ ਜਾ ਕੇ ਉਹਦੇ ਅੱਗੇ ਹੱਥ ਬੰਨ੍ਹਣੇ ਪੈਣੇ। ਭੈਣ ਨੇ ਬੜਾ ਰੋਕਿਆ, ਸਮਝਾਇਆ, ਪਰ ਨਾ ਸਮਝਿਆ। ਫੌਜਾਂ ਲੈ ਕੇ ਅਨੰਦਪੁਰ ਸਾਹਿਬ ਪਹੁੰਚਿਆ। ਇੱਧਰ ਭੈਣ ਨੇ ਫਿਰ ਬੇਨਤੀ ਕੀਤੀ ਪਾਤਸ਼ਾਹ ਦੇ ਚਰਨਾਂ ਵਿੱਚ, ਕਲਗੀਆਂ ਵਾਲਿਓ, ਤੁਹਾਡੇ ਕੋਲ ਦੋ ਤਰ੍ਹਾਂ ਦੇ ਤੀਰ ਨੇ, ਇੱਕ ਤੁਹਾਡੇ ਭੱਥੇ ਵਿੱਚ ਤੀਰ ਨੇ ਤੇ ਉਹ ਤੀਰ ਜਿਹਦੇ ਵੀ ਜਾ ਕੇ ਲੱਗਦਾ ਹੈ ਵੈਰੀ ਦਾ ਕਾਲ ਬਣ ਜਾਂਦਾ ਹੈ, ਪਰ ਪਾਤਸ਼ਾਹ ਇੱਕ ਤੁਹਾਡੇ ਨੈਣਾਂ ਵਾਲੇ ਤੀਰ ਆ, ਮੇਰਾ ਵੀਰ ਚੜ੍ਹਾਈ ਕਰਕੇ ਤੁਹਾਡੇ ਤੇ ਆ ਰਿਹਾ। ਪਾਤਸ਼ਾਹ ਮੈਂ ਤੇ ਬੜਾ ਰੋਕਿਆ ਪਰ ਨਹੀਂ ਵਰਜਿਆ ਰਿਹਾ, ਨਹੀਂ ਟਲਿਆ। ਤੇ ਇਹ ਭੈਣ ਦੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਮੇਰੇ ਵੀਰ ਨੂੰ ਮਾਰਿਓ, ਜ਼ਰੂਰ ਮਾਰਿਓ, ਪਰ ਭੱਥੇ ਵਾਲੇ ਤੀਰਾਂ ਨਾਲ ਨਹੀਂ, ਆਪਣੇ ਨੈਣਾਂ ਦੇ ਤੀਰਾਂ ਨਾਲ ਮਾਰਿਓ। ਤੋ ਭੈਣ ਦੀ ਅਰਦਾਸ ਪਹੁੰਚ ਗਈ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ। ਜਦੋਂ ਰਣ ਤੱਤੇ ਦੇ ਵਿੱਚ ਫਿਰ ਸੈਦ ਖਾਨ ਪਹੁੰਚਿਆ, ਬਹੁਤ ਉੱਥੇ ਰੱਤ ਡੁੱਲ੍ਹਵੀਂ ਲੜਾਈ ਹੋ ਰਹੀ ਹੈ ਤੇ ਸੈਦ ਖਾਨ ਨੇ ਵੀ ਇੱਕ ਮਨ ਵਿੱਚ ਫੁਰਨਾ ਲੈ ਕੇ ਆਂਦਾ ਵੀ ਜੇ ਗੁਰੂ ਗੋਬਿੰਦ ਸਿੰਘ ਦਿਲਾਂ ਦਾ ਜਾਣੀ ਹੈ, ਜਾਣੀ ਜਾਣ ਹੈ, ਜਾਣ ਲੈਂਦਾ ਹੈ, ਤੇ ਫਿਰ ਇਕੱਲੇ ਨਾ ਇਕੱਲਾ ਟੱਕਰੇ ਮੈਨੂੰ ਜੰਗ ਦੇ ਮੈਦਾਨ ਦੇ ਵਿੱਚ। ਤੇ ਪਾਤਸ਼ਾਹ ਜੀ ਨੇ ਫਿਰ ਇਹਦਾ ਫੁਰਨਾ ਵੀ ਜਾਣ ਲਿਆ, ਭੈਣ ਦੀ ਬੇਨਤੀ ਵੀ ਸਮਝ ਲਈ, ਇਹਦਾ ਫੁਰਨਾ ਵੀ ਜਾਣ ਲਿਆ। ਤੇ ਜੰਗ ਦੇ ਮੈਦਾਨ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸੈਦ ਖਾਨ ਦੇ ਸਾਹਮਣੇ ਆਏ ਆ। ਤੇ ਫਿਰ ਉਹ ਭੈਣ ਦੀ ਬੇਨਤੀ ਵੀ ਨੈਣਾਂ ਦਾ ਤੀਰ ਮਾਰਿਓ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਐਸੀ ਰਹਿਮਤ ਵਾਲੀ ਨਿਗਾਹ ਨਾਲ ਸੈਦ ਖਾਨ ਵੱਲ ਵੇਖਿਆ, ਇਹਨੇ ਸ਼ਸਤਰ ਚਲਾਉਣੇ ਤੇ ਕੀ ਸੀ, ਇਹ ਆਪਣੇ ਘੋੜੇ ਤੋਂ ਉਤਰਿਆ, ਇਹਨੇ ਜੰਗੀ ਜਰਨੈਲ ਵਾਲੀ ਆਪਣੀ ਉਹ ਜਿਹੜੀ ਫੌਜੀਆਂ ਵਾਲੀ ਵਰਦੀ ਸੀ ਉਹ ਲਾਹ ਦਿੱਤੀ ਤੇ ਕਦੋਂ ਘੋੜੇ ਤੋਂ ਉਤਰ ਕੇ ਜਰਨੈਲਾਂ ਵਾਲੇ ਕੱਪੜੇ ਲਾਹ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਘੋੜੇ ਦੇ ਨੇੜੇ ਆ ਕੇ ਰਕਾਬਾਂ ਵਿੱਚ ਪਾਤਸ਼ਾਹ ਦੇ ਚਰਨਾਂ ਤੇ ਆਪਣਾ ਸਿਰ ਰੱਖ ਦਿੱਤਾ। ਏਡਾ ਵੱਡਾ ਜਰਨੈਲ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਨਿਗਾਹ ਮਾਰੀ ਤੇ ਜਰਨੈਲਾਂ ਵਾਲੀ ਇਹਨੇ ਵਰਦੀ ਲਾਹ ਦਿੱਤੀ। ਤੇ ਫਿਰ ਪਾਤਸ਼ਾਹ ਨੇ ਥਾਪੜਾ ਦਿੱਤਾ ਤੇ ਸਾਧ ਸੰਗਤ ਜੀ ਜੰਗ ਦਾ ਮੈਦਾਨ ਛੱਡ ਕੇ ਤੇ ਦੂਰ ਦੇਸ਼ ਚਲਿਆ ਗਿਆ ਤੇ ਉੱਥੇ ਫਿਰ ਸਾਰੀ ਉਮਰ ਬਹਿ ਕੇ ਮਾਲਾ ਫੇਰਦਾ ਰਿਹਾ। ਗੁਰੂ ਗੋਬਿੰਦ ਸਿੰਘ ਸਾਹਿਬ ਚਾਹੁਣ ਤੇ ਮਾਲਾ ਵਾਲੇ ਹੱਥਾਂ ਵਿੱਚ ਤੇਗ ਫੜਾ ਦੇਣ ਤੇ ਤੇਗ ਵਾਲੇ ਹੱਥ ਵਿੱਚ ਮਾਲਾ ਵੀ ਫੜਾ ਸਕਦੇ ਆ। ਆਖੋ ਸਤਨਾਮ ਸ਼੍ਰੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਜਿਹੜੀ ਬਾਣੀ ਹੈ, ਦਸਮ ਦੀ ਬਾਣੀ ਹੈ, ਅੱਜ ਵੀ ਜੇ ਕੋਈ ਪਿਆਰ ਭਾਵਨਾ ਦੇ ਨਾਲ ਇਸ ਬਾਣੀ ਨੂੰ ਪੜ੍ਹੇ, ਸੁਣੇ, ਵਿਚਾਰੇ, ਤੇ ਦੋਵੇਂ ਗੁਣ ਉਹਦੇ ਵਿੱਚ ਭਰੇ ਜਾਂਦੇ ਆ।
ਵਾਹਿਗੁਰੂ।
ਉਹ ਸੰਤ ਵੀ ਬਣ ਜਾਂਦਾ ਹੈ, ਉਹ ਸਿਪਾਹੀ ਵੀ ਬਣ ਜਾਂਦਾ ਹੈ। ਬਸ ਲੋੜ ਹੈ ਇਸ ਬਾਣੀ ਨੂੰ ਸਮਝਣ ਦੀ, ਨਾ ਕਿ ਇਸ ਬਾਣੀ ਦੇ ਉੱਪਰ ਕਿੰਤੂ ਕਰਨ ਦੀ। ਤੋ।